ਅਸੀਂ ਖੜੇ ਹਾਂ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਸਾਹਮਣੇ sangrur. ਇਹ sangrur ਜ਼ਿਲ੍ਹਾ ਸੀਐਮ ਭਗਵੰਤ ਮਾਨ ਦਾ ਆਪਦਾ ਹੈ, ਜਿੱਥੇ ਸੀਐਮ ਭਗਵੰਤ ਮਾਨ ਸਟੇਜਾਂ ਦੇ ਉੱਤੋਂ ਐਲਾਨ ਕਰਿਆ ਕਰਦੇ ਸੀ ਕਿ ਅਸੀਂ ਕਿਸੇ ਵੀ ਪੰਜਾਬ ਦੀ ਧੀ, ਪੰਜਾਬ ਦੇ ਨੌਜਵਾਨ ਨੂੰ ਸੜਕਾਂ ਦੇ ਉੱਤੇ ਰੁਲਣ ਨਹੀਂ ਦਿੱਤਾ ਜਾਊਗਾ। ਪਰ ਅੱਜ ਤੁਹਾਨੂੰ ਉਸ ਪੜ੍ਹੇ ਲਿਖੇ ਵਰਗ ਦੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ ਜਿਹੜੇ ਅੱਜ ਪੂਰੀ ਧੁੱਪ ਦੇ ਵਿੱਚ ਸੜਕਾਂ ਦੇ ਉੱਤੇ ਰੁਲ ਰਹੇ ਨੇ। ਇਹ ਨੇ ਉਹ ਪ੍ਰੋਫੈਸਰ, ਸਹਾਇਕ ਪ੍ਰੋਫੈਸਰ, ਗਿਆਰਾਂ ਅਠਵੰਜਾ ਵਾਲੇ ਉਹ ਪ੍ਰੋਫੈਸਰ ਨੇ ਜਿਹੜੇ ਲਗਾਤਾਰ ਦਸ ਮੀਟਿੰਗਾਂ ਲੈ ਚੁੱਕੇ ਨੇ, ਪਰ ਇੱਕ ਵੀ ਮੀਟਿੰਗ ਕੋਈ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਆਈ। ਸਾਰੀਆਂ ਦੀਆਂ ਸਾਰੀਆਂ ਮੀਟਿੰਗਾਂ ਰਹੀਆਂ ਨੇ ਬੇਸਿੱਟਾ। ਪਰ ਅੱਜ ਦੂਜੇ ਪਾਸੇ ਧੱਕਾ ਮੁੱਕੀ ਹੋਈ ਹੈ। ਜਿਹੜੇ ਕੁੜੀਆਂ ਦੀ ਗੱਲ ਭਗਵੰਤ ਮਾਨ ਅੱਖਾਂ ਭਰ ਭਰ ਕੇ ਕਰਿਆ ਕਰਦੇ ਸੀਗੇ, ਪੰਜਾਬ ਦੀਆਂ ਧੀਆਂ ਸੜਕਾਂ ਤੇ ਰੁਲਦੀਆਂ ਨੇ, ਉਹਨਾਂ ਦੀਆਂ ਚੁੰਨੀਆਂ ਸੜਕਾਂ ਤੇ ਰੁਲਦੀਆਂ ਨੇ, ਅੱਜ ਉਹੀ ਧੀ ਇੱਕ ਹੋਰ ਖੜੀ ਆ। ਕੀ ਨਾਮ ਹੈ ਬੇਟਾ ਤੁਹਾਡਾ?
ਈਸ਼ਾ।
ਈਸਾ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਲੱਗਿਆ? ਕਿਉਂਕਿ ਪੜ੍ਹ ਲਿਖ ਕੇ ਨੌਕਰੀਆਂ ਤਾਂ ਮਿਲਦੀਆਂ ਦੇਖੀਆਂ, ਪਰ ਆਹ ਹਾਲਾਤ ਨਹੀਂ ਦੇਖੇ। ਤੁਸੀਂ ਦੇਖੋਗੇ ਇੱਕ ਕੁੜੀ ਹੈ ਜਿਹੜੀ ਭਾਵੁਕ ਹੋ ਗਈ ਹੈ, ਗੋਲਡ ਮੈਡਲਿਸਟ ਕੁੜੀ ਹੈ, ਪਰ ਫੇਰ ਵੀ ਬੋਲਣ ਤੋਂ ਵੀ ਕਹਿ ਸਕਦੇ ਹਾਂ ਕਿ ਸਿਰਫ ਇੰਨਾ ਪੜ੍ਹ ਲਿਖ ਕੇ ਪੱਲੇ ਪੈ ਰਿਹਾ ਰੋਣਾ। ਇਹ ਹਾਲਾਤ ਨੇ sangrur sangrur ਜ਼ਿਲ੍ਹੇ ਦੇ ਵਿੱਚ, ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਜਿੰਨੇ ਵੀ ਪੜ੍ਹੇ ਲਿਖੇ ਨੌਜਵਾਨ ਨੇ। ਦੂਜੇ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਦਿਆਂ, ਇੱਕ ਪਾਸੇ ਕ੍ਰਾਈਮ, ਨਸ਼ਾ ਸਭ ਕੁਝ ਵੱਧ ਰਿਹਾ। ਉੱਥੇ ਜਦੋਂ ਗੱਲ ਕਰਦੇ ਹਾਂ ਥਾਣਿਆਂ ਦੇ ਵਿੱਚ ਤਾਂ ਦੋ ਤਿੰਨ ਚੌਕੀਆਂ ਤੇ ਇੱਕ ਥਾਣਾ, ਮੁਲਾਜ਼ਮ ਸਿਰਫ ਪੈਂਤੀ, ਤੇ ਸੀਐਮ ਦੀ ਖਾਲੀ ਪਈ ਕੋਠੀ ਦੇ ਸਾਹਮਣੇ ਦੋ ਦੋ ਢਾਈ ਸੌ ਬੰਦਾ ਪੁਲਿਸ ਦਾ ਰੁਕਿਆ ਹੋਇਆ। ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਤੁਹਾਡੇ ਸਾਹਮਣੇ ਹੀ ਹੈ, ਜਿਹੜਾ ਪੁਲਿਸ ਵਰਗ ਕ੍ਰਿਮੀ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਰੱਖਿਆ ਹੋਇਆ ਹੈ, ਉਹ ਅੱਜ ਅਧਿਆਪਕਾਂ ਦੇ ਉੱਤੇ ਸ਼ਰੇਆਮ ਡੰਡੇ ਵਰ੍ਹਾ ਰਿਹਾ ਵੈ। ਔਰ ਉਹ ਪੁਲਿਸ ਕਰਮੀ ਜਿਨ੍ਹਾਂ ਦੇ ਇੱਥੇ ਨੇਮ ਪਲੇਟ ਵੀ ਨਹੀਂ ਲੱਗੀ ਹੋਈ, ਤੁਸੀਂ ਖੁਦ ਦੇਖੋ ਕਿਹੜਾ ਪੁਲਿਸ ਕਰਮੀ ਹੈਗਾ ਕਿ ਜਿਨ੍ਹਾਂ ਦੇ ਉੱਤੇ ਨੇਮ ਪਲੇਟ ਲੱਗੀ ਹੋਈ ਆ? ਕੀ ਉਹ ਪੁਲਿਸ ਕਰਮੀਆਂ ਦਾ ਨਾਮ ਨਹੀਂ ਹੋਣਾ ਚਾਹੀਦਾ?
ਕੀ ਕੀ ਲੱਗਾ?
ਦੂਸਰੀ ਚੀਜ਼, ਗਿਆਰਾਂ ਅਠਵੰਜਾ ਦੀ ਭਰਤੀ ਪੰਜਾਬ ਸਰਕਾਰ ਨੇ ਉੱਨੀ ਅਕਤੂਬਰ ਦੋ ਹਜ਼ਾਰ ਇੱਕੀ ਚ ਕੱਢੀ ਸੀ, ਉਹ ਪੰਜਾਬ ਸਰਕਾਰ ਨੇ ਕੱਢੀ ਸੀ, ਬਟ ਉਹਦੇ ਤੇ ਗੰਦੀ ਰਾਜਨੀਤੀ ਦੀ ਮਾਰ ਕੀਤੀ ਗਈ। ਉਸ ਵੇਲੇ ਕਾਂਗਰਸ ਦਾ ਰਾਜ ਹੈਗਾ ਸੀ, ਆਪ ਸਰਕਾਰ ਨੇ ਕਿਹਾ ਕਿ ਕਾਂਗਰਸ ਨੇ ਕੱਢੀ ਸੀ। ਇਹਦੇ 'ਚ ਸਾਡਾ ਕੀ ਕਸੂਰ ਹੈ? ਆਮ ਬੰਦਿਆਂ ਵਾਸਤੇ ਭਰਤੀ ਕੱਢੀ ਗਈ ਸੀ, ਆਮ ਬੱਚੇ ਸਿਲੈਕਟ ਹੋਏ ਹੈ, ਫਿਰ ਆਮ ਬੰਦਿਆਂ ਦੇ ਉੱਤੇ ਕਿਉਂ ਰਾਜਨੀਤੀ? ਅਸੀਂ ਪੰਜਾਬ ਦੇ ਸੀਐਮ ਕੋਲੋਂ ਇੱਕ ਸਾਡਾ ਇੱਕ ਪ੍ਰਸ਼ਨ ਹੈਗਾ ਵੈ ਜਿਸ ਦਾ ਜਵਾਬ ਉਸਦੇ ਕੋਲ ਨਹੀਂ ਹੈ। ਉਹ ਐਸੇ ਕਰਕੇ ਹੀ ਇੱਥੇ ਨਹੀਂ ਉਹਨਾਂ ਦੀ ਕੋਈ ਮੀਟਿੰਗ ਆ ਰਹੀ, ਕਿਉਂਕਿ ਸਾਡੇ ਇੱਦਾਂ ਦੇ ਸਵਾਲ ਹੈਗੇ ਹੈ ਜਿਨ੍ਹਾਂ ਦਾ ਜਵਾਬ ਹੁਣ ਪੰਜਾਬ ਸਰਕਾਰ ਕੋਲ ਨਹੀਂ ਹੈਗਾ।
ਬਿਲਕੁਲ ਜੀ, ਇਹ ਕੁੜੀਆਂ ਦਾ ਕਹਿਣਾ ਹੈ ਕਿ ਸਾਡੇ ਸਵਾਲਾਂ ਦਾ ਜਵਾਬ ਦੇਣ ਲਈ ਸੀਐਮ ਭਗਵੰਤ ਮਾਨ ਕੋਲੇ ਕੋਈ ਵੀ ਜਵਾਬ ਨਹੀਂ ਹੈ, ਇਸ ਕਰਕੇ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ, ਸਾਡੇ ਨਾਲ ਮੀਟਿੰਗ ਨਹੀਂ ਰੱਖੀ ਜਾਂਦੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੇਟਾ?
ਸਰ, ਅਸੀਂ ਇੱਥੇ ਬਹੁਤ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀਗੇ, ਕਿਉਂਕਿ ਚਾਰ ਸਾਲਾਂ ਤੋਂ ਇਹਨਾਂ ਇਸ ਸਰਕਾਰ ਨੇ ਸਾਨੂੰ ਲਟਕਾਇਆ ਹੋਇਆ ਸਿਰਫ, ਹੋਰ ਕੁਝ ਨਹੀਂ ਕੀਤਾ ਇਹਨਾਂ ਨੇ। ਅਸੀਂ ਹਰ ਇੱਕ ਕੰਮ ਧਰਨੇ ਦੇ ਥਰੂ ਕਰਵਾਇਆ। ਅੱਜ ਵੀ ਅਸੀਂ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ। ਜਦੋਂ ਇਹਨਾਂ ਵੱਲੋਂ ਚਾਰ ਪੰਜ ਘੰਟਿਆਂ ਤੋਂ ਅਸੀਂ ਬੈਠੇ ਹਾਂ, ਕੋਈ ਜਵਾਬ ਨਹੀਂ ਦਿੱਤਾ, ਤਾਂ ਅਸੀਂ ਅੱਗੇ ਹੀ ਵਧਣਾ ਸੀ। ਅਸੀਂ ਅੱਗੇ ਵਧੇ ਤਾਂ ਇਹਨਾਂ ਸੋ ਕਾਲਡ ਪ੍ਰੋਟੈਕਟਰਸ, ਇਹ ਪ੍ਰੋਟੈਕਟਰਸ ਨੇ, ਆਹ ਪੁਲਿਸ ਦਿਖਾਓ ਪਲੀਜ਼ ਪਹਿਲਾਂ, ਜਿਹੜੇ ਇੱਥੇ ਆਏ ਨੇ ਕਿ ਹਾਂ, ਜਿਨ੍ਹਾਂ ਨੂੰ ਹਾਇਰ ਕੀਤਾ ਜਾਂਦਾ ਕਿ ਉਹਨਾਂ ਨੇ ਆਮ ਜਨਤਾ ਦੀ ਕੀ ਕਰਨੀ ਹੁੰਦੀ ਹੈ? ਰੱਖਿਆ ਕਰਨੀ ਹੁੰਦੀ ਹੈ, ਖਾਸ ਕਰਕੇ ਕੁੜੀਆਂ ਦੀ। ਇਹਨਾਂ ਜਿਹੜਾ ਇਹਨਾਂ ਨੇ ਬਲੰਡਰ ਕੀਤਾ ਹੋਇਆ ਸੀ, ਕੁੜੀਆਂ ਦੀ ਬਹੁਤ ਰੱਖਿਆ ਕਰਦੇ ਆ। ਮੈਂ ਵੀ ਕੁੜੀ ਆ, ਠੀਕ ਹੈ? ਇਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ, ਠੀਕ ਹੈ? ਸਾਡੇ ਕੱਪੜੇ ਫਾੜੇ ਆ, ਸਾਡੇ ਨਾਲ ਬਹੁਤ ਹੀ ਬਦਤਮੀਜ਼ੀ ਕੀਤੀ ਹੈ। ਅਸੀਂ ਤਾਂ ਇਹਨਾਂ ਨੂੰ ਹੱਥ ਤੱਕ ਨਹੀਂ ਲਾਇਆ ਤੇ ਸਾਡੇ ਤੇ ਡੰਡੇ ਵਰ੍ਹਾ ਰਹੇ ਨੇ ਇਹ। ਦੱਸੋ, ਸਾਡਾ ਕਸੂਰ ਕੀ ਹੈ? ਕਿ ਅਸੀਂ ਪੜ੍ਹ ਲਿਖ ਗਏ, ਕਸੂਰ ਹੈ ਸਾਡੀ? ਅਕੈਡਮਿਕ ਕੁਆਲੀਫਿਕੇਸ਼ਨ ਤੁਸੀਂ ਕੱਲੇ ਕੱਲੇ ਦੇ ਡਾਕੂਮੈਂਟ ਚੈੱਕ ਕਰ ਲਓ, ਕੱਲੇ ਕੱਲੇ ਦੀ ਤੁਸੀਂ ਕੁਆਲੀਫਿਕੇਸ਼ਨ ਚੈੱਕ ਕਰੋ। Highest academic qualification of the globe, that is P H D, P D F ਵਾਲੇ ਬੰਦੇ ਨੇ ਇਹ। ਇਹ ਕੋਈ ਇਹ ਨਹੀਂ ਕਿ ਬਾਰ੍ਹਵੀਂ ਪਾਸ ਕਰਕੇ ਉੱਠ ਕੇ ਆ ਗਏ ਵੀ ਸਾਨੂੰ ਦਿਓ ਨੌਕਰੀਆਂ, ਸਾਨੂੰ ਤੁਸੀਂ ਕਲਾਸ ਏ ਤੇ ਬਿਠਾ ਦਿਓ, ਕਿਉਂਕਿ ਅਸੀਂ ਐਵੇਂ ਹੀ ਅਸੀਂ ਬ- ਮਤਲਬ ਸਿਫਾਰਸ਼ੀ ਬੰਦੇ ਆ, ਵੀ ਸਾਨੂੰ ਦਿਓ ਨੌਕਰੀਆਂ। ਅਸੀਂ ਪੜ੍ਹਾਈਆਂ ਪੂਰੀਆਂ ਕੀਤੀਆਂ। ਜਿਹੜਾ ਤੁਸੀਂ ਟੈਸਟ ਰੱਖਿਆ, ਅਸੀਂ ਉਹ ਟੈਸਟ ਕਲੀਅਰ ਕੀਤਾ। ਤੁਸੀਂ ਰੱਖਿਆ ਨਾ, ਅਸੀਂ ਤਾਂ ਨਹੀਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਸਾਡੇ ਲਈ ਕਰੋ। ਤੁਸੀਂ ਟੈਸਟ ਰੱਖਿਆ ਸੀ, ਉਹ ਵੀ ਕਲੀਅਰ ਕੀਤਾ, ਤੇ ਹੁਣ ਤੁਹਾਡੇ ਤੋਂ ਇਹ ਭਰਤੀ ਪੂਰੀ ਨਹੀਂ ਚੜਾਈ ਜਾ ਰਹੀ। ਚਾਰ ਸਾਲਾਂ ਤੋਂ ਲਟਕਾ ਰਿਹਾ ਇਹ, ਚਾਰ ਸਾਲ ਹੋ ਗਏ ਆ ਸਰ। ਹਾਈ ਟਾਈਮ ਹੁੰਦਾ ਚਾਰ ਇਅਰਸ।
ਮਾਨ ਸਰਕਾਰ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਪੰਜਾਬ ਦੀਆਂ ਕੁੜੀਆਂ ਨੂੰ ਬਹੁਤ ਰਿਸਪੈਕਟ ਦਿੰਦੇ ਹਾਂ।
ਕਿੱਥੇ ਆ ਰਿਸਪੈਕਟ? ਕੀ ਦਿਖਾਵਾਂ ਹੁਣ ਮੈਂ ਤੁਹਾਨੂੰ ਰਿਸਪੈਕਟ ਜਿਹੜੀ ਇਹਨਾਂ ਨੇ ਦਿੱਤੀ ਹੈ? ਦੱਸੋ ਕੀ ਅਸੀਂ ਮਤਲਬ ਪਹਿਲਾਂ ਅਸੀਂ ਡੰਡੇ ਖਾ ਖਾ ਕੇ, ਉਸ ਤੋਂ ਬਾਅਦ ਅਸੀਂ ਇੱਥੇ ਦਿਖਾਈਏ ਵੀ ਸਾਡੀ ਕੀ ਡਿਸਰਿਸਪੈਕਟ ਕਰਦੇ ਆ। ਪਹਿਲਾਂ ਅਸੀਂ ਪੜ੍ਹਾਈਆਂ ਕਿ ਅਸੀਂ ਸਰ ਆਮ ਘਰਾਂ ਦੇ ਲੋਕ ਹਾਂ, ਸਾਨੂੰ ਮੁੱਦਿਆਂ 'ਚ ਆਉਣਾ ਪਸੰਦ ਹੀ ਨਹੀਂ, ਠੀਕ ਹੈ? ਬਿਲਕੁਲ ਆਮ ਘਰਾਂ 'ਚੋਂ ਉੱਠ ਕੇ ਅਸੀਂ ਪੜ੍ਹਾਈਆਂ ਕੀਤੀਆਂ, ਅਸੀਂ ਪੜ੍ਹਾਈ ਕਰਕੇ ਨੌਕਰੀ ਲਈ ਹੈ। ਅਸੀਂ ਮੁੱਦਿਆਂ 'ਚ ਆਉਣ ਵਾਲੇ ਲੋਕ ਨਹੀਂ ਹੈਗੇ ਕਿ ਹਾਂ, ਹੁਣ ਇਹਨਾਂ ਨੇ ਸਾਡੇ ਨਾਲ ਇਹ ਕੁਝ ਕਰਤਾ ਤੇ ਸਾਨੂੰ ਹਾਈਲਾਈਟ ਕਰਨ ਵਾਸਤੇ ਬੋਲ ਰਹੇ ਹਾਂ, ਠੀਕ ਹੈ ਨਾ? ਤਾਂ ਮਤਲਬ what are they doing to us? ਇਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਹੈਗਾ? ਹਾਲੀ ਘੜੀ ਮਾਨ ਸਾਹਿਬ ਹਰ ਚੀਜ਼ ਇੰਸਟਾਗ੍ਰਾਮ ਤੇ ਬੜੀ ਪੋਸਟ ਕਰਦੇ ਆ ਕਿ ਅਸੀਂ ਮੈਂਟਲ ਉਹਦੇ ਹੈਲਥ ਵਾਸਤੇ ਕੰਮ ਕਰ ਰਹੇ ਆ, ਕਿ ਸਾਡੀ ਮਾਨਸਿਕਤਾ ਟੈਸਟ ਕਰਾਉਣ। ਇਹ ਗਿਆਰਾਂ ਸੌ ਅਠਵੰਜਾ ਪਰਿਵਾਰਾਂ ਦੇ ਬ- ਸਾਰੇ ਮੈਂਬਰਾਂ ਦੀ ਮਾਨਸਿਕਤਾ ਟੈਸਟ ਕਰਵਾਉਣ, ਸਿਰਫ ਕੈਂਡੀਡੇਟਸ ਦੀ ਨਹੀਂ। ਇਹਨਾਂ ਨੇ ਸਾਡੀ ਮਾਨਸਿਕਤਾ ਨਾਲ ਕੀਤਾ ਕੀ ਆ ਚਾਰ ਸਾਲਾਂ ਤੋਂ? ਕੌਣ ਕਰੂਗਾ ਭਰਪਾਈ?
ਬਿਲਕੁਲ ਜੀ, ਇਹ ਹਾਲਾਤ ਨੇ ਜਿਹੜੇ ਪੜ੍ਹੇ ਲਿਖੇ ਵਰਗ ਦੇ, ਕਿਉਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਮਾਨ ਸਾਹਿਬ, ਤੁਸੀਂ ਜ਼ਰੂਰ ਧਿਆਨ ਦੇਣ ਦੀ ਲੋੜ ਹੈ ਤੁਹਾਨੂੰ ਕਿ ਤੁਸੀਂ ਵਾਅਦੇ ਤਾਂ ਬਹੁਤ ਵੱਡੇ ਵੱਡੇ ਕੀਤੇ ਸੀ, ਪਰ ਇਹਨਾਂ ਕੁੜੀਆਂ ਦੇ, ਇਹਨਾਂ ਨੌਜਵਾਨਾਂ ਦੇ ਨਾਲ ਜਿਹੜੀ ਅੱਜ ਧੱਕਾ ਮੁੱਕੀ ਹੁੰਦੀ ਆ, ਇਹਦਾ ਜ਼ਿੰਮੇਵਾਰ ਕੌਣ ਆ? ਇਹ ਸਵਾਲ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਿਰਭੈ ਸਿੰਘ ਹੈ ਜੀ।
ਨਿਰਭੈ ਸਿੰਘ ਜੀ, ਤੁਸੀਂ ਗਿਆਰਾਂ ਅਠਵੰਜਾ ਤੋਂ ਲਗਾਤਾਰ ਦਸ ਵਾਰੀ ਇੱਥੇ ਆ ਚੁੱਕੇ ਹੋ, ਮੀਟਿੰਗਾਂ ਵੀ ਮਿਲ ਚੁੱਕੀਆਂ, ਕੀ ਮਿਲਿਆ?
ਮੀਟਿੰਗਾਂ ਤੋਂ ਬਾਅਦ ਮੀਟਿੰਗ ਹੀ ਮਿਲਦੀ ਹੈ ਜੀ, ਮੁੱਦਾ ਤਾਂ ਸਾਡਾ ਸ- ਹੱਲ ਹੁੰਦਾ ਨਹੀਂ ਹੈਗਾ।
ਜਦੋਂ ਵੀ ਇੱਥੇ ਆਉਂਦੇ ਆਗੇ, ਜਾਂ ਲਾਰੇ ਮਿਲਦੀ ਹੈ ਜੀ ਜਾਂ ਮੀਟਿੰਗ ਮਿਲਦੀ ਹੈ। ਅੱਜ ਤੁਸੀਂ ਦੇਖ ਚੁੱਕੇ ਹੋ ਸਾਡੇ ਮਹਿਲਾ ਸਾਥੀਆਂ ਨਾਲ ਜੋ ਕੁਝ ਹੋਇਆ, ਸਾਡੇ ਨਾਲ ਜੋ ਹੋਇਆ। ਜੇ ਅਸੀਂ ਤੁਹਾਨੂੰ ਆਪਦੀਆਂ ਸਾਰੇ ਲੱਤਾਂ ਪੈਂਟਾਂ ਚੱਕ ਕੇ ਦਿਖਾਉਣ ਲੱਗ ਜਾਈਏ ਨਾ, ਤਾਂ ਸਾਨੂੰ ਇੱਥੇ ਲੀਲ ਦੇਖਣਗੇ ਸਾਰਿਆਂ ਦੇ।
ਕੀ ਧੱਕਾ ਮੁੱਕੀ ਹੋਈ ਹੈ ਜਾਂ ਹੋਰ ਵੀ ਕੁਝ ਹੋਇਆ?
ਧੱਕਾ ਕੱਲਾ ਧੱਕਾ ਮੁੱਕੀ ਨਹੀਂ ਹੋਈ, ਧੱਕੇ ਮੁੱਕੀ ਨਾਲ ਸਾਡੇ ਕੱਪੜੇ ਫਾੜ ਸਕਦੇ ਆ ਪਰ ਸਾਡੇ ਲੱਤਾਂ ਦੇ ਨਿਸ਼ਾਨ ਨਹੀਂ ਪੈ ਸਕਦੇ। ਕੱਲੇ ਕੱਲੇ ਪਰਸਨ ਨੇ, ਕੱਲੇ ਕੱਲੇ ਪੁਲਿਸ ਵਾਲੇ ਨੇ ਸਾਨੂੰ ਟਾਰਗੇਟ ਕਰਕੇ ਕੁ- ਕੁੱਟਿਆਗਾ। ਸਾਡੇ ਸਾਥੀਆਂ ਨੂੰ ਉੱਧਰ ਲੈ ਗਏ, ਘੱਟੋ ਘੱਟ ਦਸ ਸਾਥੀ ਆ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ। ਸਾਡੀਆਂ ਜਿੰਨੇ ਅਸੀਂ ਬੈਠੇ ਆ ਨਾ, ਇਹ ਉੱਦਾਂ ਹੀ ਨਹੀਂ ਬਹਿ ਗਏ। ਸਾਡੇ ਜਿਹੜੀਆਂ ਲੱਤਾਂ ਨੇ ਨਾ, ਸਾਡੀਆਂ ਜਿਹੜੀਆਂ ਲੱਤਾਂ ਨੇ, ਲੱਤਾਂ ਤੁਸੀਂ ਦੇਖੋਗੇ ਨਾ ਨੀਲੀਆਂ ਹੋਈਆਂ ਪਈਆਂ ਨੇਗੀਆਂ। ਇਹਨਾਂ ਦੀਆਂ ਲਾਠੀਆਂ ਤੇ ਸਾਡੀਆਂ ਲੱਤਾਂ ਇਹ ਐਂ ਲੱਗਦਾ ਵੀ ਇੱਕ ਵਾਸਤੇ ਹੀ ਬਣੀਆਂ ਨੇ, ਕਿਉਂਕਿ ਜੇ ਇਹਨਾਂ ਨੇ ਲਾਠੀ ਮਾਰਨੀ ਤਾਂ ਸਾਡੀ ਲੱਤਾਂ ਦੀ ਵੱਜਣੀ ਆ। ਕੋਈ ਇਹ ਨਹੀਂ ਹੈ ਕਿ ਵੀ ਧਰਤੀ ਦੇ ਮਾਰੇ, ਹੁਣ ਸਾਡੇ ਸਾਰਿਆਂ ਲੱਤਾਂ ਦੇ ਢੂਹੀਆਂ ਦੇ ਵੱਜੀਆਂ ਪਈਆਂ।
ਬਿਲਕੁਲ ਜੀ, ਇਹ ਹਾਲਾਤ ਨੇ, ਕਿਉਂਕਿ ਜਿਹੜਾ ਪ੍ਰਸ਼ਾਸਨ ਜਦੋਂ ਵੀ ਕੋਈ ਡਾਂਗ ਮਾਰਦਾ ਤਾਂ ਲੱਤਾਂ ਤੇ ਵਾਰ ਕੀਤਾ ਜਾਂਦਾ। ਤੁਹਾਨੂੰ ਇੱਕ ਕੁੜੀ ਦੀ ਹਾਲਾਤ ਦਿਖਾਉਨੇ ਆ ਅਸੀਂ, ਜ਼ਰੂਰ ਅ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਪਾਸੇ ਪ੍ਰਸ਼ਾਸਨ ਕਹਿੰਦਾ ਸੀ ਧੱਕਾ ਮੁੱਕੀ ਆ, ਤੁਸੀਂ ਜਿਹੜਾ ਨੀਲ ਦੇਖ ਰਹੇ ਹੋ ਇਹ ਇੱਕ ਲਾਠੀ ਦਾ ਨੀਲ ਹੈ। ਇਹ ਹਾਲਾਤ ਨੇ ਸੀਐਮ ਕੋਠੀ ਦੇ ਸਾਹਮਣੇ ਦੇ, ਜਿੱਥੋਂ ਕਿ ਖਾਲੀ ਪਈ ਕੋਠੀ ਤੇ ਹੈ ਕੁਝ ਨਹੀਂ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਹਰ ਇੱਕ ਦੀ ਇੱਜ਼ਤ ਵੀ ਰੁਲਦੀ ਹੈ, ਧੱਕਾ ਵੀ ਪੈਂਦਾ ਹੈ, ਲਾਠੀ ਚਾਰਜ ਵੀ ਹੁੰਦਾ ਹੈ। ਇਹ ਹਾਲਾਤ ਨੇ ਪੜ੍ਹੇ ਲਿਖੇ ਪ੍ਰੋਫੈਸਰਾਂ ਦੇ, ਆਮ ਲੋਕਾਂ ਦਾ ਬਣੂਗਾ ਕੀ? ਇਹ ਸਵਾਲ ਨੇ ਜਿਹੜੇ ਹਰ ਇੱਕ ਦੇ ਜ਼ਿਹਨ ਦੇ ਵਿੱਚ ਨੇ। ਚਾਰ ਸਾਲਾਂ ਦੇ ਵਿੱਚ ਪੰਜਾਹ ਹਜ਼ਾਰ ਨੌਕਰੀ ਦੇਣ ਦੀ ਗੱਲ ਕੀਤੀ ਆ ਮਾਨ ਸਾਹਿਬ ਨੇ, ਪਰ ਜੇਕਰ ਪੰਜਾਹ ਹਜ਼ਾਰ ਨੌਕਰੀ ਦਿੱਤੀ ਹੈ ਤਾਂ ਗਿਆਰਾਂ ਅਠਵੰਜਾ ਵਾਲੇ ਅਧਿਆਪਕ ਸੜਕਾਂ ਤੇ ਕਿਉਂ ਰੁਲਦੇ ਨੇ? ਇਹ ਜਿਹੜੇ ਸਵਾਲ ਨੇ ਇਹ ਜਨਤਾ ਦੇ ਜ਼ਿਹਨ ਦੇ ਵਿੱਚ ਘੁੰਮਦੇ ਨਜ਼ਰ ਆਉਣ ਰਹੇ ਨੇ। ਇਹ ਉਹ ਪੜ੍ਹਿਆ ਲਿਖਿਆ ਵਰਗ ਆ ਜਿਹੜੇ ਮਹਿੰਗੀਆਂ ਡਿਗਰੀਆਂ ਗਰੀਬ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਵੱਡੇ ਵੱਡੇ ਖਰਚੇ ਕਰਕੇ ਡਿਗਰੀਆਂ ਪ੍ਰਾਪਤ ਕੀਤੀਆਂ, ਪਰ ਮਿਲਿਆ ਕੀ? ਧੱਕੇ, ਮੁੱਕੀਆਂ, ਲਾਠੀਆਂ, ਇਹੀ ਕੁਝ ਮਿਲਣਾ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, sangrur.